ਬਾਈ ਜੀ, ਆਹ ਬਹੁਤ ਤਕੜਾ ਐਕਸੀਡੈਂਟ ਹੋਇਆ। ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਜੋ ਕੁਝ ਇਹ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਦੂਜੇ ਬੰਦੇ ਨਾਲ ਨਾ ਹੋਵੇ। ਆਪਣਾ ਜਮਾਂ ਹੀ ਟੋਟਲ ਘੋੜਾ ਲਾਸ ਹੋ ਚੁੱਕਿਆ। ਦੇਖ ਲਓ, ਤੁਹਾਡੇ ਸਾਹਮਣੇ ਫੋਟੋਆਂ ਨੇ। ਇਹ ਚਪਾਰਨ ਤੋਂ ਗੱਡੀ ਚੜ੍ਹਾਈ ਉਤਰ ਰਹੀ ਸੀ ਤੇ ਅਸੀਂ ਡਰਾਈਵਰ ਭਈਆ ਰੱਖ ਲਿਆ ਸੀ ਬਾਈ ਜੀ। ਉਹਨੇ ਮੁੜ ਕੇ ਦੋ ਗੱਡੀਆਂ ਤੇ ਡਰਾਈਵਰ ਸੀ, ਜਿਹੜਾ ਨਾਲ ਦਾ ਡਰਾਈਵਰ ਸੀ ਉਹ ਵੀ ਉੱਥੇ ਚਪਾਰਨ ਗੱਡੀ ਛੱਡ ਕੇ ਤੇ ਜਿਹੜਾ ਪੈਸਾ ਟੁੱਕਰ ਸੀ ਲੈ ਕੇ ਦੂਜੀ ਗੱਡੀ ਚੋਂ ਫਰਾਰ ਹੋ ਗਿਆ। ਬਾਈ ਜੀ, ਸਾਨੂੰ ਕਿਸੇ ਨੇ ਫੋਨ ਕਰਕੇ ਦੱਸਿਆ ਵੀ ਤੁਹਾਡੀ ਗੱਡੀ ਐਕਣ ਹੋ ਗਈ। ਵੀਰ ਜੀ, ਇਹ ਡਰਾਈਵਰ ਦੀ ਮੌਤ ਹੋ ਚੁੱਕੀ ਆ ਤੇ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰ ਦਿਓ ਵੀ ਕੋਈ ਵੀ ਕਿਸੇ ਨੇ ਡਰਾਈਵਰ ਰੱਖਣਾ ਤਾਂ ਆਪਣੇ ਏਰੀਏ ਦਾ ਰੱਖਿਓ ਬਾਈ ਜੀ। ਤੇ ਹੁਣ ਅਸੀਂ ਗੱਡੀ ਦੀ ਦੋ ਤਿੰਨ ਵਾਰ ਉੱਥੇ ਜ਼ਮਾਨਤ ਨੂੰ ਜਾ ਚੁੱਕੇ ਆ ਤੇ ਅਜੇ ਤੱਕ ਜ਼ਮਾਨਤ ਨਹੀਂ ਮਿਲ ਰਹੀ, ਕਿਉਂਕਿ ਡਰਾਈਵਰ ਜਿਹੜਾ ਨਾਲ ਸੀ ਇੱਕ ਸੈਕਿੰਡ, ਉਹ ਵੀ ਨਹੀਂ ਮਿਲ ਰਿਹਾ ਜੀ। ਤੇ ਬਾਈ ਜੀ, ਇਹ ਕਰਕੇ ਵੀਡੀਓ ਸਾਨੂੰ ਅੱਜ ਪਾ ਰਿਹਾ ਮੈਂ ਵੀ ਇਹਦੇ ਵਿੱਚ ਕੋਈ ਵੀ ਆਪਣਾ ਬੰਦਾ ਆਪਾਂ ਰੱਖਣਾ, ਲੋਕਲ ਰੱਖਿਆ ਜਾਵੇ ਤੇ ਇਹਨਾਂ ਤੇ ਇਤਬਾਰ ਨਾ ਵੱਧ ਕਰਿਆ ਜਾਵੇ। ਤੇ ਜਾਂ ਹੁਣ ਜਿਹੜੇ ਬੰਦੇ ਨੇ ਗਾਰੰਟੀ ਲਈ ਸੀ, ਉਹ ਬੰਦਾ ਵੀ ਫੋਨ ਚੱਕਣਾ ਬੰਦ ਕਰ ਗਿਆ ਜੀ। ਤੇ ਇਹ ਗੱਡੀ ਅਜੇ ਵੀ ਸਾਡੀ ਚਪਾਰਨ ਪੰਪ ਤੇ ਖੜੀ ਆ। ਜ਼ਮਾਨਤ ਕਰਾਉਣੀ ਆ ਗੱਡੀ ਦੀ, ਜ਼ਮਾਨਤ ਹੋ ਕੇ ਆਊਗੀ। ਘੱਟੋ ਘੱਟ ਦੇਖ ਲਓ, ਪੰਦਰਾਂ ਲੱਖ ਦਾ ਨੁਕਸਾਨ ਆ ਘੋੜੇ ਦਾ। ਵੱਧ ਤੋਂ ਵੱਧ ਬਾਈ ਜੀ ਇਹ ਵੀਡੀਓ ਸ਼ੇਅਰ ਕਰ ਦਿਓ ਵੀ ਕੋਈ ਵੀ ਆਪਾਂ ਡਰਾਈਵਰ ਜਿਹੜਾ ਰੱਖਣਾ, ਉਹ ਆਪਣੇ ਏਰੀਆ ਦਾ ਹੋਵੇ ਜਾਂ ਪਹਿਲਾਂ ਆਪਾਂ ਦੇਖਿਆ ਹੋਵੇ ਵੀ ਉਰੇ ਗੱਡੀ ਚਲਾਉਂਦਾ। ਉਹ ਸਕੂਟਰ ਬਾਡੀ ਗੱਡੀ ਚਲਾਉਂਦਾ ਸੀ ਜੀ ਤੇ ਆਹ ਟਾਪ ਗੇਅਰ 'ਚ ਗੱਡੀ ਚਪਾਰਨ ਵਾਲੀ ਘਾਟ 'ਚ ਉਤਰੀ ਆ ਜੀ, ਦੂਏ ਪਾਸੇ ਜਾ ਕੇ ਗੱਡੀ ਇਹ ਖਤਾਨ 'ਚ ਗਿਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਬਾਈ ਜੀ ਕਰ ਦਿਓ, ਹਰ ਇੱਕ ਬੰਦੇ ਨੂੰ ਇਹ ਵੀਡੀਓ ਪਹੁੰਚਣੀ ਚਾਹੀਦੀ ਆ ਬਈ ਆਪਣੇ ਏਰੀਏ ਦਾ ਹੀ ਬੰਦਾ ਰੱਖੋ ਜੀ। ਧੰਨਵਾਦ ਬਾਈ ਜੀ। ਆਹ ਦੇਖ ਲਓ ਤੁਸੀਂ, ਗੱਡੀ ਦਾ ਮਾਲ ਕਿੱਥੇ ਤੱਕ ਖਿੰਡਿਆ ਪਿਆ ਜਮਾਂ।